ਗੱਲ Australia study visa ਦੀ ਕਰੀਏ ਤਾਂ ਅਸੀਂ ਪਹਿਲਾਂ ਵੀਡੀਓ ਬਣਾਈ ਸੀ ਡਿਪਲੋਮਾ ਟੂ ਡਿਗਰੀ ਪ੍ਰੋਗਰਾਮ ਨੂੰ ਲੈ ਕੇ, ਤੇ ਉਸ ਨੂੰ ਲੈ ਕੇ ਸਵਾਲ ਹੋਏ ਨੇ। ਸਾਡੇ ਕੋਲ ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਪਹੁੰਚ ਰਹੇ ਨੇ ਕਮਿੰਗ ਇਨਟੇਕਸ ਨੂੰ ਲੈ ਕੇ, ਤੇ ਅੱਜ ਉਸੇ ਦੇ ਉੱਪਰ ਜਾਣਕਾਰੀ ਸਾਂਝੀ ਕਰਾਂਗੇ ਕਿ ਕੌਣ ਆਉਂਦੇ ਇਨਟੇਕਸ ਦੇ ਵਿੱਚ, ਸਪਟੈਂਬਰ ਔਰ ਅਕਤੂਬਰ ਇਨਟੇਕ ਦੀ ਆਪਾਂ ਗੱਲ ਕਰਾਂਗੇ ਕਿ ਕੌਣ ਕੌਣ, ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਸਟੂਡੈਂਟਸ ਜੋ ਹੈ ਡਿਪਲੋਮਾ ਟੂ ਡਿਗਰੀ ਪ੍ਰੋਗਰਾਮ ਵਿੱਚ ਅਪਲਾਈ ਕਰ ਸਕਦੇ ਨੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ ਅੱਜ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਤੇ ਜ਼ਰੂਰ ਇਹ ਗੱਲ ਸਾਂਝੀ ਕਰਿਓ ਸਟੂਡੈਂਟਸ ਦੇ ਨਾਲ, ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਸਟੂਡੈਂਟ ਜਿਹੜੇ ਨੇ ਅਗਲੇ ਆਉਣ ਵਾਲੇ ਇਨਟੇਕਸ ਦੇ ਵਿੱਚ, ਅਸੀਂ ਗੱਲ ਕਰ ਲਈਏ ਸਤੰਬਰ ਇਨਟੇਕ ਹੈ, ਅਕਤੂਬਰ ਇਨਟੇਕ ਹੈ ਤੇ ਉਥੇ ਨਵੰਬਰ ਇਨਟੇਕ ਹੈ, ਡਿਪਲੋਮਾ ਟੂ ਡਿਗਰੀ ਪ੍ਰੋਗਰਾਮ ਵਿੱਚ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲਾ ਸਟੂਡੈਂਟ ਅਪਲਾਈ ਕਰ ਸਕਦਾ ਹੈ? ਔਰ ਖਾਸ ਤੌਰ ਤੇ ਅਗਰ ਆਪਾਂ ਪਰਸੈਂਟੇਜ ਦੀ ਗੱਲ ਕਰ ਲਈਏ, ਅਕੈਡਮਿਕ ਪਰਸੈਂਟੇਜ ਦੀ ਤਾਂ ਗੱਲ ਕਰੀਏ, ਨਾਲ ਦੀ ਨਾਲ ਆਇਲਸ ਦੀ ਰਿਕੁਆਇਰਮੈਂਟ ਦੀ ਵੀ ਗੱਲ ਕਰ ਲਈਏ। ਸੋ ਇੱਕ ਇੱਕ ਗੱਲ ਜੋ ਹੈ ਤੁਸੀਂ ਜ਼ਰੂਰ ਸਾਂਝੀ ਕਰਨਾ, ਪੂਰਾ ਪ੍ਰੋਸੈਸ ਜ਼ਰੂਰ ਸਾਂਝਾ ਕਰਨਾ, ਇਨਫੋਰਮੇਸ਼ਨ ਪੂਰੀ ਸਾਂਝੀ ਜ਼ਰੂਰ ਕਰਨਾ, A to Z information diploma to degree program regarding।
ਜਿੱਦਾਂ ਕਿ ਤੁਸੀਂ ਗੱਲ ਕੀਤੀ ਕਿ ਡਿਪਲੋਮਾ ਟੂ ਡਿਗਰੀ, ਇਹ ਹੁਣ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ ਜੀ, ਅਹ ਕਿਉਂਕਿ ਹਰ ਬੱਚਾ ਅੱਸੀ ਪਰਸੈਂਟ ਵਾਲਾ ਨਹੀਂ ਹੁੰਦਾ, ਹਰ ਬੱਚਾ ਨੱਬੇ ਪਰਸੈਂਟ ਵਾਲਾ ਨਹੀਂ ਹੁੰਦਾ, ਹਰ ਬੱਚਾ ਸੱਤ ਬੈਂਡ ਵਾਲਾ ਨਹੀਂ ਹੁੰਦਾ। ਕਿਸੇ ਬੱਚੇ ਦੇ ਸੱਠ ਪਰਸੈਂਟ ਵੀ ਹੋਣਗੇ, ਕਿਸੇ ਦੇ ਅਠਵੰਜਾ ਵੀ ਹੋਣਗੇ, ਕਿਸੇ ਦੇ ਆਈਲੈਟਸ ਦੇ ਵਿੱਚ ਛੇ ਵੀ ਹੋਣਗੇ, ਕਿਸੇ ਦੇ ਪੰਜ ਪੁਆਇੰਟ ਪੰਜ ਵੀ ਹੋਣਗੇ। universities ਨੂੰ ਵੀ ਇਸ ਚੀਜ਼ ਦਾ ਪਤਾ ਹੈ ਔਰ ਆਸਟ੍ਰੇਲੀਅਨ high commission ਨੂੰ, ਆਸਟ੍ਰੇਲੀਅਨ ਗਵਰਨਮੈਂਟ ਨੂੰ ਵੀ ਪਤਾ ਹੈ ਵੀ ਹਰ ਤਰ੍ਹਾਂ ਦਾ ਬੱਚਾ ਅ, ਜਿਹੜਾ ਹੈ ਉਹ australia ਆਵੇ ਤੇ ਪੜ੍ਹੇ। ਇਸ ਕਰਕੇ ਕੋਰਸਿਸ ਵੀ ਇਦਾਂ ਦੇ ਡਿਜ਼ਾਈਨ ਕੀਤੇ ਆ। ਡਿਪਲੋਮਾ ਟੂ ਡਿਗਰੀ ਦਾ ਮਤਲਬ ਦੇਖੋ, ਕਈ ਲੋਕਾਂ ਨੂੰ ਲੱਗਦਾ ਡਿਪਲੋਮਾ ਟੂ ਡਿਗਰੀ ਮਤਲਬ ਜੀ ਪਤਾ ਨਹੀਂ visa ਆਏਗਾ ਕਿ ਨਹੀਂ ਆਏਗਾ, ਕਿਉਂਕਿ ਇਹ ਪਹਿਲਾਂ ਟ੍ਰੈਂਡ ਸੀਗਾ ਥੋੜਾ ਜਿਹਾ, high commission ਦਾ ਸਕਸੈਸ ਰੇਟ ਘੱਟ ਸੀਗਾ। ਬਟ ਤੁਸੀਂ ਹੈਰਾਨ ਹੋਵੋਗੇ ਵੀ ਲਾਸਟ ਦੋ ਇਨਟੇਕਸ 'ਚ ਅਸੀਂ ਜਿੰਨੇ ਵੀ ਵੀਜ਼ਾਸ ਡਿਪਲੋਮਾ ਟੂ ਡਿਗਰੀ ਦੇ ਲਾਏ, ਆਲਮੋਸਟ ਮੈਨੂੰ ਲੱਗਦਾ ਨੜਿੰਨਵੇਂ ਪਰਸੈਂਟ ਸਾਡੇ ਵੀਜ਼ਾਸ ਆਏ। ਮੇਰੇ ਮਾਈਂਡ ਦੇ ਵਿੱਚ ਇੱਕ ਵੀ refusal ਨਹੀਂ ਆ ਰਹੀ ਕਿ ਕਿਸੇ ਬੱਚੇ ਦਾ ਕੋਈ ਨਾਮ ਜਾਂ ਮੇਰੇ ਮਾਈਂਡ 'ਚ ਆ ਵੀ ਨਹੀਂ ਰਿਹਾ। ਟੋਟਲੀ ਸਾਡਾ ਪਰਸੋਂ ਵੀ ਮੈਂ ਸਟੂਡੈਂਟ ਦਾ ਨਾਮ ਲੈ ਦਿੰਦਾ, ਇਰਫਾਨ ਅਖਤਰ, ਸਾਡਾ ਲਾਸਟ visa ਸੀਗਾ ਡਿਪਲੋਮਾ ਟੂ ਡਿਗਰੀ the last intake ਦਾ ਜਿਹੜਾ ਇੱਕ ਰਹਿ ਗਿਆ ਸੀਗਾ ਆਉਣ ਵਾਲਾ, ਉਹ ਵੀ visa ਆ ਗਿਆ। ਅਹ ਮੈਨੂੰ ਲੱਗਦਾ ਉਹ ਮੇਨ ਰੀਜ਼ਨ, ਜਿੱਦਾਂ ਮੈਂ ਤੁਹਾਨੂੰ ਲਾਸਟ ਸ਼ੋਅ 'ਚ ਵੀ ਦੱਸਿਆ ਸੀਗਾ, ਉਹਦਾ ਮੇਨ ਰੀਜ਼ਨ ਇਹੀ ਹੈ ਕਿ ਜਿਹੜੇ ਡਿਪਲੋਮਾ ਟੂ ਡਿਗਰੀ ਦੇ ਵਿੱਚ ਲਾਸਟ ਇਨਟੇਕਸ 'ਚ ਬੱਚੇ ਗਏ ਜਾਂ ਪਿਛਲੇ ਸਾਲ 'ਚ ਗਏ, ਉਹ ਬੱਚੇ ਸਾਰੇ ਰਿਟੇਨ ਹੋ ਕੇ ਡਿਗਰੀ 'ਚ ਕਨਵਰਟ ਹੋ ਗਏ। high commission ਨੇ ਵੀ ਦੇਖਿਆ ਕਿ ਬਿਜ਼ਨਸ ਜਿਹੜਾ ਕਿਸੇ university ਕੋਲ ਆਇਆ ਸੀ, ਉਹ ਡਿਪਲੋਮਾ ਤੋਂ ਬਾਅਦ ਸਾਰੇ ਬੱਚੇ ਡਿਗਰੀ 'ਚ ਇਨਰੋਲ ਹੋ ਗਏ, ਉਹ ਵੀ ਪੋਜ਼ਿਟਿਵ ਹੋ ਗਏ ਕਿ ਅਗਰ ਉਹ ਬੱਚਾ ਡਿਪਲੋਮਾ ਕਰਕੇ ਡਿਗਰੀ 'ਚ ਮੂਵ ਕਰ ਰਿਹਾ, that means ਉਹ ਸਿੰਸੀਅਰ ਬੱਚੇ। ਔਰ ਕਿਤੇ ਨਾ ਕਿਤੇ ਡਿਪਲੋਮਾ ਜਿਹੜਾ ਬੱਚਾ ਕਰਨ ਜਾਂਦਾ, ਉਹਨੂੰ ਇੱਕ ਸਪੋਰਟ ਵੀ ਮਿਲ ਜਾਂਦੀ ਹੈ, ਉਹਨੂੰ ਬੂਸਟ ਮਿਲ ਜਾਂਦਾ ਡਿਗਰੀ ਕਰਨ ਲਈ। ਜਿੱਥੇ ਉਹ ਵੀਕ ਹੁੰਦਾ, ਉਹ ਵੀਕ ਪੁਆਇੰਟ ਉਹਦੇ ਸਟਰੋਂਗ ਪੁਆਇੰਟ 'ਚ ਕਨਵਰਟ ਹੋ ਜਾਂਦੇ ਉਸ ਇੱਕ ਸਾਲ ਦੇ ਵਿੱਚ।
high commission ਵੀ ਚਾਹੁੰਦਾ ਕਿ ਰੈਦਰ ਦੈਨ ਅਗਰ ਆਪਾਂ ਇੱਕ ਵੀਕ ਬੱਚੇ ਨੂੰ ਸਿੱਧਾ ਬੈਚਲਰਸ 'ਚ ਪਾ ਦਾਂਗੇ, ਉਹ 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 ਸ਼ਾਇਦ ਉਹਨਾਂ ਬੱਚਿਆਂ ਦੇ ਨਾਲ ਇੰਨਾ ਜਾ ਇੰਨਾ ਕੰਪੀਟ ਨਾ ਕਰ ਸਕੇ ਤੇ ਉਹ ਕਿਤੇ ਵਿਡਰਾ ਹੀ ਨਾ ਕਰ ਜੇ ਆਪਣਾ ਕੇਸ, ਬੱਚਾ ਵਾਪਸ ਨਾ ਆ ਜਾਏ ਕਿਤੇ australia ਤੋਂ। ਇਸ ਕਰਕੇ ਅਸੀਂ ਇਹ ਡਿਪਲੋਮਾ ਟੂ ਡਿਗਰੀ ਉਹਨਾਂ ਨੇ ਇੱਕ ਪਾਥਵੇ ਜਿਹਨੂੰ ਬੋਲਦੇ ਆ ਬਣਾਤਾ ਕਿ ਜਿਸ ਵੀ ਸੈਕਸ਼ਨ ਦੇ ਵਿੱਚ ਚਾਹੇ ਤੁਸੀਂ ਆਇਲਸ 'ਚ ਜਾਂ ਅਕੈਡਮਿਕਲੀ ਵੀਕ ਹੋ, ਤੁਸੀਂ ਡਿਪਲੋਮਾ ਇੱਕ ਸਾਲ ਪੜ੍ਹੋ, ਫਿਰ ਦੋ ਸਾਲ ਦੀ ਡਿਗਰੀ ਮਿਲਣੀ ਬੈਚਲਰਸ ਹੀ ਹੈ ਬੱਚੇ ਨੂੰ। ਸੈਕਿੰਡ ਈਅਰ 'ਚ ਬੱਚੇ ਨੇ ਉਹਨਾਂ ਬੱਚਿਆਂ ਦੇ ਨਾਲ ਹੀ ਬੈਠਣਾ ਜਿਹੜੇ ਬੈਚਲਰਸ ਦੇ ਵਿੱਚ ਡਾਇਰੈਕਟਲੀ ਗਏ ਆ। ਸੋ ਫਰਕ ਕੋਈ ਨਹੀਂ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਜਿਹੜੀ ਵੀ ਹਾਈ ਰੈਂਕਡ universities ਆ, ਉਹਨਾਂ ਦੇ ਹੀ ਜਿਹੜੇ colleges ਆ, ਆਪਾਂ ਉਹਨਾਂ 'ਚ ਹੀ ਬੱਚਿਆਂ ਨੂੰ ਭੇਜਦੇ ਆ। ਇਸ ਕਰਕੇ ਸਾਨੂੰ ਕਦੀ ਵੀ ਅਪਲਾਈ ਕਰਨ ਲੱਗੇ ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੁੰਦੀ ਵੀ visa ਆਏਗਾ ਕਿ ਨਹੀਂ ਆਏਗਾ, ਕਿਉਂਕਿ ਸਾਨੂੰ ਪਤਾ ਹੈ ਕਿ university the and 'ਚ ਬੱਚੇ ਨੇ ਉਸੇ 'ਚ ਹੀ ਜਾਣਾ ਹੈ ਜਿਹਦੇ 'ਚ ਬਾਕੀ ਬੱਚੇ ਜਾ ਰਹੇ ਆ। ਸੋ ਡਿਪਲੋਮਾ ਦੇ ਵਿੱਚ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ? ਜਿਹੜੇ ਅਕੈਡਮਿਕਲੀ ਥੋੜਾ ਜਿਹਾ ਜਿਨ੍ਹਾਂ ਦਾ ਸਕੋਰ ਲੋ ਰਹਿ ਗਿਆ, ਸੱਠ ਪਰਸੈਂਟ ਦੇ ਆਸ-ਪਾਸ ਰਹਿ ਗਿਆ ਜਾਂ ਅਠਵੰਜਾ ਪਰਸੈਂਟ ਰਹਿ ਗਿਆ, ਉਹ ਬੱਚੇ ਤੁਸੀਂ ਡਿਪਲੋਮਾ ਦੇ ਵਿੱਚ ਅਪਲਾਈ ਕਰ ਸਕਦੇ ਹੋ। ਡਿਪਲੋਮਾਸ ਹਰ ਤਰ੍ਹਾਂ ਦੇ ਅਵੇਲੇਬਲ ਹੈ, ਜੁਲਾਈ ਦੇ ਵਿੱਚ ਵੀ ਔਰ ਅਕਤੂਬਰ ਦੇ ਵਿੱਚ ਵੀ। ਤੇ ਡਿਪਲੋਮਾ 'ਚ ਉਹ ਵੀ ਬੱਚੇ ਅਪਲਾਈ ਕਰ ਸਕਦੇ ਜਿਹੜੇ ਕਿਸੇ ਕਾਰਨ ਆਇਲਸ 'ਚ ਸਕੋਰ ਨਹੀਂ ਲੈ ਪਾ ਰਹੇ, ਸਾਢੇ ਪੰਜ ਜਾਂ ਛੇ ਤੋਂ ਉੱਪਰ ਜਾ ਹੀ ਨਹੀਂ ਰਹੇ ਆ ਉਹਨਾਂ ਦਾ ਸਕੋਰ, ਉਹ ਬੱਚੇ ਵੀ ਡਿਪਲੋਮਾ ਟੂ ਡਿਗਰੀ ਦੇ ਵਿੱਚ ਜਾ ਸਕਦੇ ਔਰ ਦੋਨੋਂ ਇਨਟੇਕ ਅਵੇਲੇਬਲ ਹੈ। ਕੋਰਸਿਸ ਦੀ ਗੱਲ ਕਰੀਏ, ਡਿਪਲੋਮਾ ਆਫ ਬਿਜ਼ਨਸ ਅਵੇਲੇਬਲ ਹੈ ਜਿਹੜਾ ਲੀਡ ਕਰਦਾ ਅੱਗੇ ਬੈਚਲਰਸ ਆਫ ਬਿਜ਼ਨਸ, ਕਮਰਸ, ਬਹੁਤ ਅੱਛੇ ਅੱਛੇ ਕੋਰਸਿਸ ਨੂੰ ਤੁਸੀਂ ਅੱਗੇ ਬੈਚਲਰਸ ਕਰ ਸਕਦੇ ਹੋ। Diploma of I T leading to Bachelors of Information Technology, cyber security, networking, A I, ਉਹ ਵਾਲੀ ਤੁਸੀਂ ਸਬਜੈਕਟਸ ਦੇ ਵਿੱਚ Admission ਲੈ ਸਕਦੇ ਹੋ ਬੈਚਲਰਸ ਦੇ ਵਿੱਚ। ਇਦਾਂ ਹੀ ਡਿਪਲੋਮਾ ਆਫ ਹੈਲਥ ਸਾਇੰਸ ਹੈ, ਡਿਪਲੋਮਾ ਆਫ ਸਾਇੰਸ ਹੈ ਜਿਹੜਾ ਨਰਸਿੰਗ ਨੂੰ ਲੀਡ ਕਰਦਾ ਹੈ, ਬੈਚਲਰਸ ਆਫ ਹੈਲਥ ਸਾਇੰਸ ਨੂੰ। ਸੋ ਤੁਸੀਂ ਦੇਖੋ, ਹਰ ਤਰ੍ਹਾਂ ਦੇ ਬੱਚੇ ਨੂੰ ਅਗਰ ਇਦਾਂ ਦੇ ਡਿਪਲੋਮਾਸ ਵੀ ਅਵੇਲੇਬਲ ਅਵੇਲੇਬਲ ਨੇ ਜਿਹੜੇ ਕਿ ਕੱਲ ਨੂੰ ਬੱਚਾ ਪੜ੍ਹ ਕੇ ਬੈਚਲਰਸ 'ਚ ਜਾ ਸਕਦਾ ਨਰਸਿੰਗ ਦੇ ਵਿੱਚ, ਤਾਂ ਮੈਨੂੰ ਲੱਗਦਾ ਕੋਈ ਉਹਦੇ ਵਿੱਚ ਕੋਈ ਸੋਚਣ ਵਾਲੀ ਗੱਲ ਹੀ ਨਹੀਂ ਹੈ ਕਿ ਮੇਰਾ visa ਆਏਗਾ ਕਿ ਨਹੀਂ ਆਏਗਾ, ਕਿਉਂਕਿ ਉਹ ਡਿਜ਼ਾਈਨ ਹੀ ਇਦਾਂ ਦੇ ਕੀਤੇ ਗਏ ਆ ਕੋਰਸ। ਸੋ ਕੋਈ ਵੀ ਬੱਚਾ ਕਿਸੇ ਵੀ ਪੁਆਇੰਟ 'ਚ ਥੋੜਾ ਜਿਹਾ ਵੀਕ ਰਹਿ ਗਿਆ, ਉਹ ਬੱਚਾ ਸਾਨੂੰ ਆ ਕੇ ਇੱਕ ਵਾਰੀ ਜ਼ਰੂਰ ਮਿਲੇ, ਬਟ ਪ੍ਰਾਈਵੇਟ college 'ਚ ਨਾ ਅਪਲਾਈ ਕਰੇ, university ਦੇ colleges 'ਚ ਅਪਲਾਈ ਕਰੇ, ਤਾਂ ਜੋ ਤੁਹਾਨੂੰ ਕੱਲ ਨੂੰ visa ਮਿਲੇ, ਡਿਗਰੀ ਮਿਲੇ ਬੈਚਲਰਸ ਦੀ ਪ੍ਰੋਪਰ, ਜਿੱਦਾਂ ਬਾਕੀ ਬੱਚਿਆਂ ਨੂੰ ਮਿਲਦੀ ਹੈ। ਔਰ high commission ਬਹੁਤ ਖੁਸ਼ ਹੋ ਕੇ ਵੀਜ਼ਾਸ ਦੇ ਰਿਹਾ ਡਿਪਲੋਮਾ ਟੂ ਡਿਗਰੀ। ਸੋ ਇੱਕ ਵਾਰੀ ਤੁਸੀਂ ਸਾਨੂੰ ਕੰਟੈਕਟ ਜ਼ਰੂਰ ਕਰੋ, ਆਪਣੇ ਅਕੈਡਮਿਕਸ ਲੈ ਕੇ ਆਓ। ਸਾਡੀ ਕੋਈ ਵੀ ਪ੍ਰੋਸੈਸਿੰਗ ਫੀਸ ਤਾਂ ਹੈ ਨਹੀਂ ਵੀ ਅਸੀਂ ਕਿਸੇ ਕੋਲੋਂ ਕੋਈ ਪੈਸੇ ਲੈ ਲੈਣੇ। ਜੇ ਸਾਡੇ ਆਫਿਸ 'ਚ ਆਏਗਾ ਤਾਂ ਅਸੀਂ ਕੋਈ ਵੀ ਪੈਸਾ ਨਾ visa ਲੱਗਣ ਤੋਂ ਪਹਿਲਾਂ ਨਾ visa ਲੱਗਣ ਤੋਂ ਬਾਅਦ ਚ ਲੈਂਦੇ ਹਾਂ। ਸੋ ਅਗਰ ਕੋਈ ਵੀ ਬੱਚਾ ਆ ਰਿਹਾ ਸਾਡੇ ਕੋਲ, ਆ ਕੇ ਇੱਕ ਵਾਰ ਅਸੈਸਮੈਂਟ ਜ਼ਰੂਰ ਕਰਾਏ, ਉਸ ਤੋਂ ਬਾਅਦ ਆਪਣਾ ਡਿਸੀਜਨ ਲਵੇ।
I hope ਸਾਰੇ ਸਟੂਡੈਂਟ ਜ਼ਰੂਰ ਸਮਝ ਚੁੱਕੇ ਨੇ ਕਿ ਕੀ ਪ੍ਰੋਸੈਸ ਰਹਿਣ ਵਾਲਾ ਹੈ, ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟਸ ਨੂੰ ਡਿਪਲੋਮਾ ਟੂ ਡਿਗਰੀ ਪ੍ਰੋਗਰਾਮ ਵਿੱਚ ਅਪਲਾਈ ਕਰਨਾ ਚਾਹੀਦਾ ਹੈ। ਬਹੁਤ ਚੰਗਾ ਸਕਸੈਸ ਰੇਟ ਵੇਖਿਆ ਗਿਆ ਡਿਪਲੋਮਾ ਟੂ ਡਿਗਰੀ ਪ੍ਰੋਗਰਾਮ ਦੇ ਵਿੱਚ ਵੀ ਸਟੱਡੀ ਸਕੁਏਅਰ ਅਬਰੋਡ ਦੀ ਟੀਮ ਵੱਲੋਂ। ਸੋ ਤੁਸੀਂ ਜ਼ਰੂਰ ਇਸ ਪ੍ਰੋਗਰਾਮ ਦਾ ਵੀ ਹਿੱਸਾ ਬਣ ਸਕਦੇ ਹੋ ਅਗਰ ਤੁਹਾਡੀ ਪ੍ਰੋਫਾਈਲ ਇਸ ਅਕੋਰਡਿੰਗਲੀ ਹੈ, ਜਿਵੇਂ ਕਿ ਮਨਪ੍ਰੀਤ ਜੀ ਨੇ ਦੱਸਿਆ ਸਾਰਾ ਕੁਝ।
ਤਾਂ ਤੁਸੀਂ ਹੋਰ ਵੀ ਕੋਈ ਸਵਾਲ ਤੁਹਾਡੇ ਮਨ ਦੇ ਵਿੱਚ ਹੈ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਕਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਸਟੱਡੀ ਸਕੁਏਅਰ ਅਬਰੋਡ ਦੇ ਜਿਹੜਾ ਆਫਿਸ ਹੈ, ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਉਸਦੇ ਅਕੋਰਡਿੰਗਲੀ ਤੁਹਾਨੂੰ ਪੂਰਾ ਪ੍ਰੋਸੈਸ ਦੱਸਿਆ ਜਾ ਸਕੇ। ਟਾਈਮਲੀ ਪੂਰਾ ਪ੍ਰੋਸੈਸ ਪੂਰਾ ਕਰੋਗੇ ਤੇ ਟਾਈਮਲੀ ਤੁਹਾਨੂੰ Admission ਵੀ ਮਿਲ ਸਕੇਗੀ, ਸੀਟ ਮਿਲ ਸਕੇਗੀ, ਤੁਹਾਡਾ visa ਜੋ ਹੈ ਲੱਗ ਸਕੇਗਾ। ਅਹ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਅੱਗੇ ਵਧੋ, ਅਹ ਸਹੀ ਡਿਸੀਜਨ ਦੇ ਨਾਲ ਅੱਗੇ ਵਧੋ। ਬਾਕੀ ਕੋਈ ਸਵਾਲ ਹੋਵੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.